ਕੀ ਹਾਲ ਚਾਲ ਆ ਹਰ ਦੋਸਤਾਂ ਮਿੱਤਰਾਂ ਦਾ? ਉਮੀਦ ਕਰਦੇ ਵੀ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਜੀ, ਅੱਜ ਟਰੈਪ ਸਕਸੈਸਫੁਲ ਰਿਹਾ, ਪਾਪੇ ਨੇ ਬਿੱਲਾ ਤਾੜ ਲਿਆ ਜਿਹੜਾ ਆਪਣੇ ਕਬੂਤਰ ਖਾਂਦਾ ਹੁੰਦਾ ਸੀਗਾ, ਹਨਾ। ਤੇ ਆਹ ਦੇ ਬੈਠਾ, ਆਹ ਦੇ ਕਿਵੇਂ ਵਹਿੰਦਾ ਵਾ। ਇੱਧਰ ਪਾਪਾ ਜੀ ਰਾਤ ਆਏ ਵਾਹਵਾ ਕੋਸ਼ਿਸ਼ਾਂ ਦੇ ਬਾਅਦ ਇਹਨੇ ਪਾਪੇ ਨੇ ਫੜਿਆ ਇਹ ਬਿੱਲਾ। ਤੇ ਇੱਧਰ ਡੁੱਗੂ ਕਿਵੇਂ ਆ, ਇੱਧਰ ਦੀਪ ਬਾਈ, ਸਾਰੇ ਜਣੇ ਦਰਸ਼ਕ ਦੇਖਣ ਆਏ, ਇੱਧਰ ਗੋਰੀ ਤੇ ਇੱਧਰ ਨੰਨਾ ਬਾਈ।
ਤੇ ਮੈਂ ਤੁਹਾਡਾ ਆਪਣਾ ਕੈਮਰਾਮੈਨ ਗੁਰੀ ਸਿੱਧੂ।
ਤੇ ਹਾਂ ਵੀ ਇਹਨੂੰ ਨਾ
ਉਹ ਨੂੰ ਪਾਸੇ ਹੋ ਜਾ, ਤੇਰੇ ਤੇ ਪੱਟਾ ਮਾਰੀ ਜਾਂਦਾ।
ਉਹ ਨਹੀਂ ਨਹੀਂ ਕੁਛ ਨਹੀਂ ਕਹਿੰਦਾ, ਐਵੇਂ ਨਾ ਟੈਨਸ਼ਨ ਲਓ।
ਰੱਸੀ ਖਾਈ ਜਾਂਦਾ ਏ।
ਤੇ
ਰੱਸੀ ਖਾਈ ਜਾਂਦਾ।
ਐਨ ਲੱਗਿਆ ਕਿ ਕੋਈ ਕਬੂਤਰ
ਲਓ ਜੀ, ਤੁਹਾਨੂੰ ਨਾ ਪਾਪੇ ਦੇ ਕਬੂਤਰ ਵੀ ਚੱਲ ਕੇ ਦਿਖਾਉਨੇ ਆ, ਖੋਲਦੇ ਆ ਖੁੱਡੇ ਖਾਡੇ, ਵਾਹਵਾ ਦਿਨਾਂ ਬਾਅਦ ਆਏ ਆ, ਹਨਾ।
ਓਏ ਇੱਕ ਮਿੰਟ ਵੀਡੀਓ ਬਣਾ ਉਹ ਕਰ ਰਹੇ।
ਆ ਵੀ ਡੁੱਗੂ ਖੋਲੂਗਾ, ਜਾ ਖੋਲ ਯਾਰ ਨੈਟ ਜਾ
ਪਰ ਅੱਜ
ਜਾ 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 ਖੋਲ ਕੇ ਨਾ ਦੀ ਤਾਂ ਆ ਲੱਗਿਆ ਬੇਟਾ। ਅੱਛਾ, ਅੱਧਾ ਖੋਲਦਾ ਕੀਤਾ ਵਾ, ਠੀਕ ਜਗਾੜੀ ਆ ਕੰਮ।
ਹਨੇਰੀ ਬੰਦ ਹੀ ਸੋਹਣਾ ਲੱਗਿਆ।
ਪਹਿਲਾਂ ਇੱਧਰਲੇ ਖੁੱਡੇ ਦਿਖਾ ਦੇਗੇ, ਉਹਨਾਂ ਟਾਈਮ ਇੱਧਰਲਾ ਕੁੰਡਾ ਖੋਲ ਕੇ ਰੱਖ। ਉਹਨੇ ਖੋਲੀ, ਅੰਦਰ ਆ ਜਾ, ਦੇਖੀ ਦੇਖੀ ਕਰਤਾ ਕੰਮ।
ਹੁਣੇ ਫੋਨ ਛੱਡ ਦੇਣਾ ਸੀ।
ਫੋਨ ਤੇ ਪਹਿਲਾਂ ਤੇਰਾ ਕੁੰਡਾ ਕਰ ਲਿਆ ਮੈਂ ਅੰਦਰ ਚੱਲੀ ਤੇ ਲੱਗਣੀ ਕਿੱਥੋਂ ਮੈਂ ਤੈਨੂੰ ਪਤਾ।
ਬਾਹਰ ਵਾਲਾ ਗੋਰੀ ਆ ਦੇਖਿਆ ਨਾ ਅੰਦਰ ਵੜ ਗਏ। ਓਏ ਆਂਦਾ ਬਾਹਰ ਜੀ, ਬਾਹਰ ਭੇੜ ਦੇ। ਲਓ ਜੀ, ਆ ਇੱਕ ਇੱਥੇ ਆਂਡਾ ਧਰਿਆ ਹੋਇਆ, ਬਾਕੀ ਇੱਧਰ ਤਾਂ ਦੋ ਕੀ ਜੋੜੇ ਆ, ਤਿੰਨ ਹੋਵੇ ਉੱਤੇ ਸਾਹਮਣੇ ਆਂਡੇ ਰੱਖੇ ਵੇ ਆ, ਦੋ ਤਿੰਨ ਬੱਚੇ ਆ, ਇੱਕ ਦੋ ਹੋ ਰਹੇ ਆ, ਇੱਕ ਹੋ ਬੈਠਾ। ਉਹ ਮੌਜਾ ਲੱਗਦਾ ਮੈਨੂੰ, ਬਹੁਤ ਮੌਜ ਆ ਉਹਦੇ ਲੱਗਦਾ। ਹਾਂ, ਤੇ ਆ ਰਹੇ ਵੱਡੇ ਕੁਛ ਕਬੂਤਰ, ਅੰਦਰ ਚੱਲ ਕੇ ਤੁਹਾਨੂੰ। ਗੋਰੀ ਦਰਵਾਜ਼ਾ ਭੇੜੀ ਬਾਈ। ਏ ਆਹਾ ਆ ਲਓ, ਆ ਦੋ ਬੱਚੇ, ਇੱਕ ਬੱਚਾ ਹੋ ਬੈਠਾ, ਮੌਜਾ ਹੀ ਆ, ਡੱਕੇ ਆ ਹਾਂ ਉਹਦੇ ਪੈਰ ਤੇ। ਇੱਕ ਕਬੂਤਰੀ ਨੇ ਉਹ ਧਰੇ ਵੇ ਆ, ਇੱਧਰ ਵੀ ਧਰੇ ਵੇ ਆ ਹਰੀਆਂ ਜੀ ਦੀ, ਤੇ ਇੱਥੇ ਵੀ ਆਂਡੇ ਰੱਖੀ ਬੈਠੀ ਆ ਉਹਦੇ, ਆ ਇਹਨੇ ਰੱਖੇ ਆ ਹਰੀਆਂ ਵਾਲੀ ਨੇ। ਤੇ ਬਾਕੀ ਚਲੋ ਜੀ, ਚਲੋ ਚਲੋ, ਆ ਕੁੰਡਾ ਲਾ ਦੋ, ਆ ਲਾਈ, ਚਲੋ ਅੱਗੇ ਖੋਲੋ।
ਤੇ ਆ ਜਾਓ ਜੀ
ਤੇ ਬਾਕੀ ਗਾਇਸ ਇੱਧਰ ਵੀ ਚੈੱਕ ਕਰ।
ਇੱਕ ਇੱਥੇ ਖੁੱਲਾ ਬੈਠਾ ਵਾ
ਬਾਕੀ ਰਾਹੁਲ ਆਪਣੇ ਡੱਬੇ ਚੈੱਕ ਕਰੋ।
ਹੈ। ਹਾਂ ਹਾਂ, ਕਰਾਉਨੇ ਕਰਾਉਨੇ ਬਾਈ ਕਰਾਉਨੇ।
ਹੋ ਰਹੇ
ਇਹ ਦਰਸ਼ਕ ਅੰਦਰ ਆ ਕੇ ਦਿਖਾਉਣਗੇ ਫਿਰ ਟਿਕਾ ਕੇ, ਹਨਾ। ਹੋ ਡੱਬਾ ਦੇਖ ਓਏ, ਉਹ ਬਾਹਰ ਲਿਆ ਨਾ ਹੁਣ ਚੱਕ ਕੇ ਮਾੜਾ ਜਿਹਾ। ਦਰਸ਼ਨ ਕਰ। ਇੱਕ ਆਂਡਾ ਇੱਥੇ ਪਿਆ ਵਾ, ਦੋ ਆਂਡੇ ਆ ਰਹੇ ਆ, ਆਹ ਕਿਸੇ ਨੇ ਗਲੱਛਿਆ ਪਿਆ। ਇਹ ਦੋ ਆਂਡੇ ਇੱਥੇ ਆ ਤੇ ਦੋ ਇੱਥੇ ਆ। ਤੇ ਇੱਧਰ ਵੱਡੇ ਹੀ ਆ ਸਾਰੇ ਲਗਭਗ ਬਰੀਡਰ, ਹਨਾ। ਬੱਚੇ ਇੱਧਰ ਦੋ ਚਾਰ ਹੀ ਆ ਬਸ। ਇੱਕ ਤਾਂ ਉਹ ਰੱਤਾ ਡੱਬਾ ਉਹ ਸਾਹਮਣੇ ਕੱਢਿਆ ਹੋਇਆ, ਹਨਾ, ਇੱਕ ਉਹ ਨੀਲਾ ਡੱਬਾ ਉਹਦੇ ਨਾਲ, ਦੋਨੇ ਲਿਆ ਉਹਨੇ, ਰੱਤਾ ਡੱਬਾ ਨੀਲਾ ਡੱਬਾ। ਤੇ ਇੱਕ ਬੱਚਾ ਆਹ ਵਾ ਹੋ ਰਿਹਾ ਬਾਹਰ ਲੈ ਬਾਹਰ,
ਡੱਬੇ
ਚੱਲ ਬਾਹਰ ਚੱਲ ਬਾਹਰ, ਧੁੱਪੇ ਕਰ ਮਾੜਾ ਜਿਹਾ।
ਇਧਰ ਤੇ
ਹੁੰਦੀ ਸਹੀ ਹੁੰਦੀ,
ਯਾਰ ਬਾਹਰ ਕੱਢਣੇ ਇਹਨਾਂ ਨੂੰ ਕਿਵੇਂ ਕਰਦੇ।
ਬਸ ਠੀਕ ਆ ਮਿੱਤਰਾ।
ਖਿੱਚ ਕੇ ਰੱਖੋ ਐਤਕੀ ਡੱਬੇ ਨੇ ਕਹਿਣਾ ਨਜ਼ਰ ਪਾ
ਤੇ ਬਾਕੀ ਗਾਇਸ ਤੁਹਾਨੂੰ ਬਿੱਲੇ ਦੀ ਮਸ਼ਹੂਰੀ ਵੀ ਦੱਸਦੇ ਆਪਾਂ ਨੂੰ ਛੱਡ ਕੇ ਆਵਾਂਗੇ।
ਹਾਂ
ਤਾੜ ਰਿਹਾ ਬੋਰੀ ਚ ਪਾ ਕੇ ਪੂਰੇ ਚ ਪਾ
ਨਹੀਂ ਨਹੀਂ, ਉਹ ਛੱਡਿਆ ਹੋਰ ਲਿਆਈ ਉਹਨੇ, ਰੁਕ ਜਾ ਇੱਕ ਮਿੰਟ, ਕਾ ਕੇ ਦਿਖਾ ਦੇ ਮਾੜਾ ਜਿਹਾ, ਥੱਲੇ ਰੱਖ ਇੱਥੇ, ਇੱਥੇ ਰੱਖ 2 ਮਿੰਟ ਬਸ।
ਇੱਥੇ ਧੁੱਪੇ। ਆ ਕਾਲਾ ਡੱਬਾ ਹੀ ਨੀਲਾ, ਸੌਰੀ, ਆ ਆਪਣਾ ਹੈਗਾ ਰੱਤਾ ਡੱਬਾ।
ਉਹ ਨੀਲੇ ਡੱਬਾ, ਹਾਂ ਆਹ ਰੱਤਾ ਡੱਬਾ।
ਜੀ ਰੱਤਾ ਦਾ ਪੈਂਦਾ।
ਬੁਰੀ ਵੀਡੀਓ ਨਾ ਐਡਿਟ ਕਰਦੀ, ਸੇਵ ਕਰਦੇ।
ਮਨ ਸੇਵ ਕਰਕੇ ਛੱਡ ਦੇ।
ਕੋਈ ਨਾ ਕੋਈ ਨਾ ਵੀਡੀਓ ਆਪੇ ਹੱਟ ਹੁੰਦੀਆਂ ਫਿਰਨਗੀਆਂ। ਆਹ ਦੇਖ ਲਓ, ਇੱਕ ਰੱਤਾ ਡੱਬਾ ਤੇ ਇੱਕ ਨੀਲਾ ਡੱਬਾ ਕਾਕੇ ਵਾਲਿਆਂ ਦੇ ਪਿਓਰਟੀ ਚ ਓਕੇ ਰਿਪੋਰਟਾਂ। ਤੇ ਇੱਕ ਉਹ ਚੱਕ ਕੇ ਦਿਖਾ ਦੇ ਤੇ ਉੱਥੇ ਹੀ ਛੱਡਾਂ ਫਿਰ।
ਮੇਰੀਆਂ ਬੰਦਾਂਗੇ।
ਤੇ ਇੱਕ ਇਹ ਤੇ ਬੈਠਾ ਬਰਗਾੜੀ
ਲਓ ਜੀ ਰੱਬ
ਹੋਰ ਕੁੱਤੀ
ਇਹਦਾ ਕਰਾਂਗੇ
ਆ ਰਿਹਾ।
ਦਾ ਕੀ ਅੱਗਾ।
ਰੱਬ
ਤੇ ਬਾਕੀ ਉਧਰ ਜਾਲ ਚ ਹਨਾ। ਇੱਧਰ ਆ ਜਾ, ਇੱਧਰ ਵਧੀਆ ਆਉਂਦੀ ਹੈ। ਹਾਂ, ਪੂਰੇ ਘੈਂਟ ਆ ਕੰਮ।
ਲੈ ਖੋਲੀ ਦਰਵਾਜ਼ਾ।
ਲੈ ਰੱਖਿਆ ਉੱਥੇ ਹੀ ਫਿਰ।
ਉਹ ਭਰਾਵਾ ਬਾਹਰ ਕੱਢਣੇ ਆ ਇਹਨਾਂ ਨੂੰ।
ਠੱਲਾਂ ਠੁੱਲਾਂ ਭਾਪੇ ਨੇ ਇੱਥੇ ਰੱਖੀਆਂ ਹੋਈਆਂ ਹੈ। ਨਹੀਂ ਨਹੀਂ, ਬਾਹਰ ਨਹੀਂ ਕੱਢਣਾ ਯਾਰ, ਰੱਖ ਦੇ ਇੱਥੇ ਬਸ।
ਬਾਹਰ ਕੱਢਣ ਦਾ ਟਾਈਮ ਆ।
ਉੱਡ ਉੱਡ ਕੇ ਇੱਧਰ ਨੂੰ ਆਉਂਦੇ ਆ, ਵੇਖੀ। ਆ ਗਏ ਜੀ, ਲਾ ਦੇ ਕੁੰਡਾ ਲਾ ਦੇ।
ਬਾਹਰ ਕੱਢਣ ਦਾ ਬਈ ਟਾਈਮ ਆ। ਉਹ ਬਾਹਰ ਕੱਢਣ ਦਾ ਟਾਈਮ ਆ।
ਨਹੀਂ ਨਹੀਂ ਕੱਟਣੇ।
ਨਹੀਂ ਨਹੀਂ ਪਾਪਾ, ਬਾਹਰ ਤਾਂ ਨਹੀਂ ਕੱਢਣੇ। ਅੱਛਾ ਲਾ ਦੇ ਫਿਰ।
ਕਾਹਦੀ?
ਚਾਬੀਆਂ ਵੇਖ ਕਿੱਥੇ ਆ।
ਓਏ
ਚਾਬੀਆਂ ਇੱਥੇ ਹੈ ਹੀ ਨਹੀਂ, ਚਾਬੀਆਂ ਹੈ ਹੀ ਨਹੀਂ ਇੱਥੇ।
ਅਈ ਮੇਰੇ ਵਾਲ ਪੱਤਰ ਗਈ
ਓਏ
ਕੀ ਹੋ ਗਿਆ?
ਵਾਲ
ਓਏ,
ਹਾਂ ਉਰੇ ਫੜਾ ਭਰਾਵਾ, ਅੜਕਾ ਕੇ ਛੱਡ ਦੇਣਾ ਸੀ।
ਮੇਰੇ ਨਹੀਂ ਆਈ ਹੋਇਆ ਮੇਰੇ ਵਾਲ।
ਉਹਦੇ ਵਾਲ ਫਸ ਗਏ।
ਵਾਲ ਤਾਂ ਤੂੰ ਛੱਡ, ਇੱਧਰ ਛੱਡ ਦੇਣਾ ਸੀਗਾ। ਇਹ ਇੱਥੇ ਲੱਗਦਾ ਸੈਂਟਰ ਲੌਕ। ਚੱਕੋ ਜੀ, ਹੁਣ ਚੱਲਦੇ ਆਂ। ਇੱਕ ਛਤਰੀ ਇੱਥੇ ਲੱਗੀ ਆ ਤੇ ਇੱਕ ਉਹ ਤੇ ਬੱਚੇ ਬੈਠੇ ਆ ਤਾਂ ਵਾਲੀ ਤੇ। ਇੱਧਰ ਜਾਲ 'ਚ ਵੀ ਆ, ਉਹ ਸਾਹਮਣੇ ਜਾਲ 'ਚ ਬਾਕੀ ਸਾਰੇ ਬੱਚੇ ਜਿਹੜੇ ਹੁਣ ਦੇ ਸੀਜ਼ਨ ਦੇ ਕਢਾਏ ਵੇ ਆ, ਉਹ ਬੈਠੇ ਸਾਰੇ ਜਿੰਨੇ ਵੀ ਹੈਗੇ। ਬਾਕੀ ਕੁਛ ਉਡਾਏ ਵੇ ਆ ਭਾਪੇ ਨੇ, ਉੱਡੇ ਫਿਰਦੇ ਆ। ਇੱਥੇ ਹੋ ਸਕਦਾ ਦਿਖ ਜਾਣ। ਆਹ ਤਾਂ ਨਹੀਂ ਆਪਣਾ ਰੱਤਾ ਜਿਹਾ, ਇਹ ਤਾਂ ਕਿਸੇ ਦਾ। ਪਾਪਾ ਕਿੰਨੇ ਛੱਡੇ ਅੱਜ ਉਡਾਏ ਕਿੰਨੇ ਆ? 13 14 ਛੱਡੇ ਵੇ ਆ। ਸਾਰੇ ਛੱਡੇ ਵੇ ਆ? ਬਾ ਠੀਕ ਆ। ਨੀਂਦਾ ਨਹੀਂ ਪਰ ਕੋਈ ਉੱਚੇ ਹੀ ਆ ਸਾਰੇ। ਹੋ ਉਹ ਜਾਂਦਾ ਇੱਕ ਮੇਰੇ ਹਿਸਾਬ ਨਾਲ ਬੱਚਾ। ਆਹ ਦੇਖੋ, ਆਹ ਕਿੰਨੇ ਹੀ ਫਿਰਦੇ ਲੈ,
ਜੀ ਖਾਤੇ ਦੇ ਬਾਹਰ ਮੈਂ ਨਾ ਜਦੋਂ ਉਹਨੇ ਮਾਰ।
ਆ ਜਾਂਦੇ ਲੱਗਦਾ। ਲਓ ਜੀ, ਕਰ ਲਿਆ ਬਿੱਲਾ ਪੈਕ ਉਹਦੇ।
ਛੱਡਿਆ ਆਉਣਾ ਇੱਥੇ।
ਤੇ ਇਹ ਕਦੇ ਦੂਰ ਹਨਾ ਛੱਡ ਆਉਂਦੇ ਆ, ਮਤਲਬ ਕਿ ਇਹਨੂੰ ਮਾਰਦੇ ਕੁਛ ਕਰਦੇ ਨਹੀਂਗੇ ਹਨਾ, ਐਵੇਂ ਜਾਨੋਂ ਨਹੀਂ ਮਾਰਦੇ ਇਹਨੂੰ, ਕਾਹਨੂੰ ਆਪਾਂ ਪਾਪ ਲੈਣਾ। ਬਸ ਇੱਥੇ ਕਦੇ ਦੂਰ ਛੱਡ ਆਉਂਦੇ ਆ ਆਪਣੇ ਏਰੀਏ ਤੋਂ, ਤੇ ਆਪੇ ਫਿਰਦਾ ਰਹੂਗਾ ਆਪੇ, ਕੋਈ ਚੱਕਰ ਨਹੀਂ। ਉੱਥੇ ਜਿੱਥੇ ਲੋਟ ਲੱਗਾ ਥੋੜ੍ਹਾ ਜਿਹਾ।
ਹਿਲਾ ਕੇ ਦਿਖਾ ਦਈਏ ਇੱਕ ਵਾਰੀ।
ਨਹੀਂ ਨਹੀਂ ਹੈਗਾ ਬਸ, ਕੋਈ ਚੱਕਰ ਨਹੀਂ।
ਆਓ।
ਤੇ ਬਾਕੀ ਮਿਲਦੇ ਤੁਹਾਨੂੰ ਅਗਲੀ ਵੀਡੀਓ 'ਚ ਹਨਾ।